ਖਬਰ ਹੁਸ਼ਿਆਰਪੁਰ ਦੇ ਠਾਣਾ ਸਿਟੀ ਅਦੀਨ ਆਉਂਦੇ ਮੋਹੱਲਾ ਗੜੀ ਗੇਟ ਤੋਂ ਜਿੱਥੇ ਕਿ ਟਗੋਰ ਪਾਰਕ ਨਸਤੇਕ ਮੌਜੂਦ ਚੌਂਕ 'ਚ ਸਥਿਤ ਪੰਕਜ ਜਰਨਲ ਸਟੋਰ ਤੋਂ ਬੀਤੀ ਰਾਤ ਚੋਰ ਦੁਕਾਨ ਦਾ ਜਿੰਦਾ ਭੰਨ ਕੇ ਅੰਦਰੋਂ 80000 ਰੁਪਏ ਦੇ ਕਰੀਬ ਦਾ ਸਮਾਨ ਚੋਰੀ ਕਰਕੇ ਲੈ ਗਏ। ਘਟਨਾ ਦੀ ਸੂਚਨਾ ਤੋਂ ਬਾਅਦ ਠਾਣਾ ਸਿਟੀ ਦੇ ਮੁਲਾਜ਼ਮ ਵੀ ਮੌਕੇ 'ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਪੰਕਜ ਜੀ ਜਰਨਲ ਸਟੋਰ ਦੇ ਮਾਲਕ ਇੰਦਰਜੀਤ ਗੁਪਤਾ ਨੇ ਦੱਸਿਆ ਕਿ ਬੀਤੀ ਰਾਤ ਨੂੰ ਕਰੀਬ 10 ਵਜੇ ਦੁਕਾਨ ਬੰਦ ਕਰਕੇ ਘਰ ਚਲੇ ਗਏ ਸੀ ਤੇ ਜਦੋਂ ਅੱਜ ਸਵੇਰੇ ਦੁਕਾਨ ਤੇ ਪਹੁੰਚੇ ਤਾਂ ਦੁਕਾਨ ਤੇ ਛੋਟੇ ਸ਼ਟਰ ਦਾ ਜਿੰਦਾ ਟੁੱਟਿਆ ਹੋਇਆ ਸੀ ਤੇ ਜਦੋਂ ਉਹਨਾਂ ਵੱਲੋਂ ਉੱਪਰਲੀ ਮੰਜ਼ਲ ਤੇ ਜਾ ਕੇ ਵੇਖਿਆ ਗਿਆ ਤਾਂ ਚੋਰ ਦੁਕਾਨਚੀ ਪੇ ਬੀੜੀਆਂ ਦੇ 7 ਤੋਂ 8 ਡੱਬੇ ਚੁੱਕ ਕੇ ਫਰਾਰ ਹੋ ਗਏ ਸੀ ਉਹਨਾਂ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ 1.5 ਲੱਖ ਰੁਪਏ ਦੇ ਕਰੀਬ ਦਾ ਨੁਕਸਾਨ ਹੋਇਆ ਇੰਦਰਜੀਤ ਗੁਪਤਾ ਨੇ ਦੱਸਿਆ ਕਿ ਚੋਰੀ ਤੋਂ ਤੁਰੰਤ ਬਾਅਦ ਉਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਦੀ ਇਤਲਾਹ ਦੇ ਦਿੱਤੀ ਗਈ ਸੀ ਜਿਨ੍ਹਾਂ ਵੱਲੋਂ ਆ ਕੇ ਮੌਕਾ ਵੀ ਵੇਖਿਆ ਗਿਆ ਉਹਨਾਂ ਕਿਹਾ ਕਿ ਦੁਕਾਨ ਦੀ ਕੁਝ ਹੀ ਦੂਰੀ ਤੇ ਸ਼ਹਿਰ ਦਾ ਮੁੱਖ ਚੌਕ ਮੌਜੂਦ ਹੈ ਜਿੱਥੇ ਕਿ ਹਰ ਵਕਤ ਪੁਲਿਸ ਦਾ ਪੈਰਾ ਵੀ ਰਹਿੰਦਾ ਹੈ ਤੇ ਅਜਿਹਾ ਵਿੱਚ ਦੁਕਾਨ ਤੇ ਚੋਰੀ ਹੋ ਜਾਣਾ ਪੁਲਿਸ ਤੇ ਸੁਰੱਖਿਆ ਪ੍ਰਬੰਧਾਂ ਤੇ ਵੀ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ ਹੁਣ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਨੂੰ ਜਲਦ ਕਾਬੂ ਕਰਕੇ ਨੁਕਸਾਨ ਦੀ ਪਰਪਾਈ ਕਰਵਾਉਣ ਦੀ ਮੰਗ ਕੀਤੀ ਹੈ ਹੁਸ਼ਰਪੁਰ ਨੇ ਉਸਦੇ ਨਾਲ ਚੇਤਨ ਕਸ਼ਕ ਦੇ ਰਿਪੋਰਟ ਕੀ ਨਾਮ ਹੈ ਤੁਹਾਡਾ ਇੰਦਰਜੀਤ ਗੁਪਤਾ ਇਹ ਕਿਸ ਚੀਜ਼ ਦੀ ਦੁਕਾਨ ਹੈ ਜਰਨਲ ਸਟੋਰ ਹਨ ਵਿੱਧ ਬੀੜੀਆਂ ਦਾ ਕੰਮ ਨਾਲ ਕੀ ਨਾਮ ਹੈ ਜਰਨਲ ਸਟੋਰ ਦਾ ਪੰਕਜ ਜਨ ਸਟੋਰ ਕਿਹੜੀ ਜਗ੍ਹਾ ਮੌਜੂਦ ਹੈ ਜੀ ਇਹ? ਪਿਗੋਰ پارک ਗੜੀ ਗੜੀ ਗੇਟੇ ਸਿਆਰ ਪਰ ਕੀ ਇੱਥੇ ਵਾਰਦਾਤ ਹੋਈ ਆਂ ਤੁਹਾਡੀ? ਵਾਰਦਾਤ 10 ਵਜੇ ਮੈਂ ਦੁਕਾਨ ਬੰਦ ਕਰਕੇ ਗਿਆ ਵਾਂ। ਉਸਦੇ ਬਾਅਦ ਫੇਰੇ 8 ਵਜੇ ਆਕੇ ਦੁਕਾਨ ਖੋਲੀ ਜਦੋਂ ਆਇਆ ਤਾਂ ਪੌੜੀਆਂ ਦੇ ਤਾਲੇ ਟੁੱਟੇ ਹੋਏ ਸੀ ਇੱਕ ਮੋਰੇ ਫਿਰਿਆ ਪਿਆ ਸੀਗਾ। ਤਾਂ ਜਦੋਂ ਸ਼ਟਰ ਚੱਕ ਕੇ ਦੇਖਿਆ ਤਾਂ ਉਸਲੇ ਮੋਰੇ ਜਿਹੜੀਆਂ ਬੋਤਲਾਂ ਸੀ ਉਹ ਸਾਰੀਆਂ ਗਿਰੀਆਂ ਪਈਆਂ ਸੀਗੀਆਂ। ਉੱਪਰ ਚੜ੍ਹ ਕੇ ਦੇਖਿਆ ਤਾਂ ਵੀੜੀਆਂ ਦੀਆਂ ਪੇਟੀਆਂ ਗਾਇਬ ਆ। ਉਹ 1.5 ਲੱਖ ਦੇ ਕਰੀਬ ਨੁਕਸਾਨ ਆ। ਕਿੰਨੀਆਂ ਪਰੇਟੀਆਂ ਗਾਇਬ ਹੈ ਭਾਈ? ਪਰੇਟੀਆਂ 7-8 ਪਰੇਟੀਆਂ ਗਾਇਬ ਹੈ। ਠੀਕ ਹੈ ਜੀ ਤੇ ਦੁਕਾਨ ਦੇ ਨਾਲ ਤੁਸੀਂ ਕਰਨਾ ਚੋਰੀ ਵਿੱਚ ਚਰਾਣੇ ਹੋ ਤਾਂ ਇਹ ਕੋਈ ਨੁਕਸਾਨ ਹੋਇਆ ਕੋਈ? ਹਾਂ ਨਹੀਂ ਇੱਧਰ ਕੋਈ ਨੁਕਸਾਨ ਨਹੀਂ ਇਹ ਤਾਂ ਲੱਭਨ ਦੇ ਲੱਗੇ ਦੇ ਸੀ। ਇਹ ਸੇਫ ਸੀਗਾ ਸਾਰਾ ਹਾਂ ਇਹ ਸੇਫ ਸੀਗਾ। ਉੱਪਰ ਵੀਆਂ ਸੇਟਾਂ ਦੇ ਅਲਾਵਾ ਕੋਈ ਚੀਜ਼ ਚੱਕ ਲਈ? ਨਹੀਂ ਜੀ ਜਿਆਦਾ ਬੀੜੀਆਂ ਜਾਂ ਕੋ ਤਮਾਕੂ ਦੇ ਹੋਰ ਕੋਈ ਨਾਲ। ਬਸ ਕਿ ਲਗਭਗ 1.5 ਲੱਖ ਦੇ ਕਰੀਬ ਦੀਆਂ ਪਰੇਟੀਆਂ ਦੇ ਪੈਟੀਆਂ ਲੱਗੀਆਂ। ਹਾਂ ਹਾਂ ਤੇ ਕੋਈ ਦੁਕਾਨ ਤੇ ਸੀਸੀਟੀਵੀ ਵੀ ਲੱਗੀ ਹੋਈ ਹੈ ਜੀ? ਨਹੀਂ ਜੀ। ਪੁਲਿਸ ਪੁਲਿਸ ਨਾਲ ਕਿਹੜਾ ਲੱਗਦਾ ਜੀ ਤੁਹਾਨੂੰ? ਸੀਟੀ ਇਹ ਕਿੱਦਾਂ ਦੇ ਕਿ ਸਾਰੀ ਰਿਪੋਰਟ ਲਿਖਾਤੀ ਹੈ ਜੀ ਤੇ ਆਈਸੀ ਪੁਲਿਸ ਮੁਕਾ ਵੇਖਣਾ ਹੋਰ 112 ਦੇ ਅਸੀਂ ਕੰਪਲੇਂਟ ਕੀਤੀ ਸੀਗੀ ਔਰ ਬਾਅਦ ਆਏ ਸੀਗੇ ਉਹ ਫੋਟੋ ਬਸ ਉਹ ਪੌੜੀਆਂ ਦੇ ਮੋਹਰੇੋਂ ਖਿੱਚ ਕੇ ਲੈ ਗਏ ਆ ਕਹਿੰਦੇ ਜੀ ਤੁਸੀਂ ਦਰਖਾਸਤ ਲੇ ਕੇ ਸਿਟੀ ਆ ਜਾਓ ਤਾਂ ਦੇ ਦਿਓ ਉਹ ਦੇ ਆਂਦੀ ਹੈ ਤਾਂ ਉਹ ਕਹਿੰਦੇ ਵੀ ਜਿਹੜਾ ਜਿਹੜੀ ਡਿਊਟੀ ਲਈ ਆ ਉਹ ਬੰਦਾ ਅੱਜ ਤਰੀਕ ਤੇ ਗਿਆ ਦਾ ਵਾ ਕੱਲ ਨੂੰ ਆਊਗਾ ਤੇ ਬਾਕੀ ਉਹ ਫਿਰ ਦੇਖ ਕੇ ਜੋ ਵੀ ਗੱਲ ਵਾਤ ਹੋ ਇੱਥੇ ਆਲੇ ਦੁਆਲੇ ਤਾਂ ਇੱਕ ਨਾਕਾ ਵੀ ਹੁੰਦਾ ਹੈ ਪੁਲਿਸ ਦਾ ਨਾਕਾ ਚੌਂਗ ਦੇ ਵਿੱਚ ਸਾਹਮਣੇ ਹੁੰਦਾ ਹੈ ਤੁਹਾਡੇ ਵੀ ਮੇਨ ਚੌਂਗ ਦੇ ਵਿੱਚ ਦੁਕਾਨ ਹੈ ਤਾਂ ਹੁਸ਼ਾਰਪੁਰ ਦੇ ਵਾਂਗ ਚੋਰੀਆਂ ਦੀ ਗੱਲ ਕਰੀਏ ਤਾਂ ਬਹੁਤ ਹੁੰਦੀਆਂ ਨੇ ਹਾਂਜੀ ਕੋਈ ਹਸਾਫਤ ਨਹੀਂ ਕੋਈ ਮੋਤੀ ਵਧੀਆ ਕਾਰਗੁਜ਼ਾਰੀ ਆਵਾ ਨਹੀਂ ਕੋਈ ਰੇਂਜ ਨਹੀਂ ਕੋਈ ਰੇਂਜ ਨਹੀਂ ਇੱਥੇ ਨਾ ਚੌਂਗ ਜਿੱਥੇ ਕੋਈ ਪਾਰਕਿੰਗ ਦਾ ਨਾ ਕੋਈ ਨਾ ਚੋਰੀਆਂ ਦੀ ਰੋਕਥਾਂ ਹੁੰਦਾ ਹੈਗਾ ਵਾ ਕਿੰਨਾ ਕ ਅਕਸਰ ਹੋਇਆ ਡੇਢ ਲੱਖ ਦੇ ਕਰੀਬ ਹੋਇਆ ਨੁਕਸਾਨ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਹੁਣ ਤਾਂ ਇਹ ਵੀ ਸਾਡਾ ਸਮਾਨ ਹੈ ਉਹਨਾਂ ਨੂੰ ਚੋਰ ਨੂੰ ਫੜਿਆ ਜਾਵੇ ਸਾਡੇ ਜਿਹੜਾ ਨੁਕਸਾਨ ਸ਼ਟਰ ਤੋੜਿਆ ਕਿਦਾਂ ਤਾਲਾ ਤੋੜਿਆ ਕਿਦਾਂ ਲਗਿਆ ਤਾਲੇ ਤੋੜੇ ਕੋਈ ਸੱਬਲ ਵਗੈਰਾ ਨਾਲ ਪਸਾ ਕੇ ਤੋੜੇ ਲੱਗਦੇ ਜੀ ਬਾਕੀ ਦਾ ਹੋਰ ਕੋਈ ਸ਼ਟਰ ਨੂੰ ਵੀ ਨੁਕਸਾਨ ਪਹੁੰਚਿਆ ਕਿ ਤਾਲੇ ਤੋੜੇ ਨੇ ਤਾਲੇ ਤੋੜੇ ਆ ਇਹ ਕੱਲ ਕਿੰਨੇ ਵਜੇ ਗਏ ਸੀ ਤੁਸੀਂ ਇੱਥੋਂ ਅਸੀਂ 10 ਵਜੇ ਦੁਕਾਨ ਬੰਦ ਕਰਕੇ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸਵੇਰੇ 8 ਵਜੇ ਮੈਂ ਆ ਕੇ ਦੇਖਿਆ ਤੇ ਇਧਰ ਦੁਕਾਨ ਖੋਲ੍ਹਣ ਲੱਗਾ ਤਾਂ ਇੱਕ ਤਾਲਾ ਥੱਲੇ ਪਿਆ ਦੇ ਉੱਥੋਂ ਦੇਖਿਆ ਸ਼ਟਰ ਦੇ ਤਾਲੇ ਕੋਈ ਵੀ ਨਹੀਂ ਸੀਗੇ ਇਸ ਕਰਕੇ ਸ਼ਟਰ ਚੱਕ ਕੇ ਦੇਖਿਆ ਤਾਂ ਸਾਰੀਆਂ ਬੋਤਲ ਟੇਡੀਆਂ ਹੋਈਆਂ ਪਈਆਂ ਸੀਗੀਆਂ ਸਮਾਨ ਜਿਹੜਾ ਸੀਗਾ ਤੇ ਓਰੇ ਬਾਅਦ ਫਿਰ ਉਹ ਫਿਰ ਆਈ ਸੀ ਉਹਨਾਂ ਦੇ ਫੋਟੋ ਉਹਨਾਂ ਨੇ ਖਿੱਚੀਆਂ ਫਿਰ ਉਹਦੇ ਬਾਅਦ ਉਹ ਸਮਾਨ ਕੱਢ ਕੇ ਜੀ ਫਿਰ ਉੱਤੇ ਜਾ ਕੇ ਦੇਖਿਆ ਕੋਈ ਨੁਕਸਾਨ ਜਿਹੜਾ ਲੱਖ ਦੇ ਕਰੀਬ ਦਾ ਹੋਇਆ ਅਨ ਨਾਲ ਹੀ ਤੁਹਾਡੇ ਪੰਗੀ ਚੋਂ ਪੈਂਦਾ ਹੈਗਾ ਇਹਦੇ ਇੱਥੇ ਜਿਹੜੀ ਹੈਗੀ ਝੁੱਗੀ ਝੋਪੜੀਆਂ ਦੀ ਪਰਮਾਰਿਆ ਮਤਲਬ ਪਤਾ ਵੀ ਨਹੀਂ ਹੈਗਾ ਇਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੈਗਾ ਬਹੁਤ ਵਾਰ ਇੱਥੋਂ ਰਿਕਵਰੀ ਵੀ ਹੁੰਦੀ ਹੈ ਰਿਕਵਰੀ ਵੀ ਹੋਈ ਹੈ ਚੋਰੀ ਦਾ ਸਮਾਨ ਵੀ बरामद ਹੋਇਆ ਨਸ਼ਾ ਵੀ बरामद ਹੋਇਆ ਤੇ ਕੀ ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਆ ਇਹ ਝੋਪੜੀਆਂ ਨੂੰ ਲੈ ਕੇ ਝੋਪੜੀਆਂ ਇੱਥੇ ਸਫਾਈ ਕਰਾਈ ਜਾਵੇ ਐਵੇਂ ਨਾਜਾਇਜ਼ ਕਬਜ਼ੇ ਕਰਾ ਰਹੇ ਆ ਔਰ ਇਹਨਾਂ ਨੂੰ ਜਿਹੜੇ ਆ ਰੇੜੇ ਜੇ ਇਹਨਾਂ ਨੇ ਬਣਾ ਕੇ ਦਿੱਤੇ ਦੇ ਆ ਜਦ ਕਿ ਸਕੂਟਰ ਵਗੈਰਾ ਦਾ ਲਾਇਸੈਂਸ ਚੈੱਕ ਕਰਦੇ ਆ ਕਾਗਜ਼ ਪੱਤਰ ਚੈੱਕ ਕਰਦੇ ਉਹਨਾਂ ਨੇ ਕਿਉਂ ਨਹੀਂ ਕਰਦੇ ਕਿਸ ਤਰ੍ਹਾਂ ਮੋਟਰਸ ਹੋ ਸਕਦਾ ਵੀ ਇਹਨਾਂ ਲੋਕਾਂ ਦੇ ਜਾਂ ਕੋਈ ਹੋਰ ਇਹਨਾਂ ਦੇ ਨਾਲ ਹੋਣ ਗਰੁੱਪ ਵਗੈਰਾ ਜਿਹਨਾਂ ਨੇ ਕੀਤਾ ਹੋਵੇ